ਗਾਵਾਂ ਨੂੰ ਖਵਾਇਆ ਜਾ ਰਿਹਾ ਹੈ ਮਾਸਾਹਾਰੀ ਭੋਜਨ। ਬਾਹਰਲੇ ਮੁਲਕਾਂ ਦੇ ਵਿੱਚ ਮਿਲ ਰਿਹਾ ਹੈ ਮਾਸਾਹਾਰੀ ਦੁੱਧ। ਅਮਰੀਕਾ ਭਾਰਤ 'ਚ ਕਰ ਰਿਹਾ ਹੈ ਡੈਰੀ ਉਤਪਾਦਾਂ ਖੋਲ੍ਹਣ ਦੀ ਮੰਗ। ਜਾਣੋ ਕੀ ਹੈ ਪੂਰੀ ਖਬਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਬਾਹਰਲੇ ਮੁਲਕਾਂ ਦੇ ਵਿੱਚ ਮਾਸਾਹਾਰੀ ਦੁੱਧ ਮਿਲ ਰਿਹਾ ਹੈ, ਕਿਉਂਕਿ ਉਧਰ ਦੀਆਂ ਗਾਵਾਂ ਨੂੰ ਜੋ ਕਿ ਮਾਸਾਹਾਰੀ ਮਾਸ ਦਿਆ ਜਾ ਰਿਹਾ ਹੈਗਾ। ਬਹੁਤ ਸਾਰੀਆਂ ਜੋ ਖਬਰਾਂ ਵੀ ਹੁਣ ਸਾਹਮਣੇ ਆ ਰਹੀਆਂ ਨੇ, ਇਸੇ ਵਿਚਾਲੇ ਹੁਣ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਦੇ ਵਿੱਚ ਵੀ ਇਸ ਦੇ ਡੈਰੀ ਉਤਪਾਦ ਖੋਲ੍ਹੇ ਜਾਣ। ਉਹ ਮੰਗ ਕਰ ਰਿਹਾ ਭਾਰਤ ਤੋਂ। ਫਿਲਹਾਲ ਜੋ ਚਰਚਾ ਚੱਲ ਰਹੀ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਜੋ ਪ੍ਰਸਤਾਵਿਤ ਵਪਾਰ ਸਮਝੌਤੇ ਦੇ ਵਿਚਕਾਰ ਹੁਣ ਮਾਸਾਹਾਰੀ ਦੁੱਧ ਨੂੰ ਲੈ ਕੇ ਵੀ ਕਾਫੀ ਚਰਚਾ ਜਿਹੜੀ ਕਿ ਫੈਲ ਰਹੀ ਹੈ। ਪੂਰੀ Update ਕੀ ਹੈ, ਆਖਿਰ ਪੂਰੀ ਗੱਲਬਾਤ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਅਮਰੀਕਾ ਅਤੇ ਯੂਰਪੀ ਦੇਸ਼ਾਂ ਦੇ ਵਿੱਚ ਗਊ ਚਾਰੇ ਦੇ ਵਿੱਚ ਜਾਨਵਰਾਂ ਦਾ ਮਾਸ ਅਤੇ ਖੂਨ ਮਿਲਾਇਆ ਜਾਂਦਾ ਹੈ। ਮਾਸਾਹਾਰੀ ਦੁੱਧ ਦੇ ਲਈ ਸੂਅਰ, ਮੱਛੀ, ਮੁਰਗੀ, ਗਾਂ, ਬਿੱਲੀ ਅਤੇ ਇੱਥੋਂ ਤੱਕ ਕਿ ਕੁੱਤੇ ਦਾ ਮਾਸ ਵੀ ਗਊ ਚਾਰੇ ਦੇ ਵਿੱਚ ਮਿਲਾਇਆ ਜਾਂਦਾ ਹੈ। ਤਾਂ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਪ੍ਰਸਤਾਵਿਤ ਵਪਾਰ ਸਮਝੌਤੇ ਦੇ ਵਿਚਕਾਰ ਹੁਣ ਮਾਸਾਹਾਰੀ ਦੁੱਧ ਦੀ ਕਾਫੀ ਚਰਚਾ ਜ਼ੋਰਾਂ ਦੇ ਉੱਤੇ ਹੈ। ਦਰਅਸਲ ਅਮਰੀਕਾ ਆਪਣੇ ਡੈਰੀ ਉਤਪਾਦਾਂ ਦੇ ਲਈ ਭਾਰਤੀ ਬਾਜ਼ਾਰ ਖੋਲ੍ਹਣ ਦੀ ਮੰਗ ਕਰ ਰਿਹਾ, ਪਰ ਭਾਰਤ ਇਸ ਸੌਦੇ ਤੋਂ ਝਿਜਕ ਰਿਹਾ ਹੈ। ਕਾਰਨ ਇਹ ਹੈ ਕਿ ਮਾਸਾਹਾਰੀ ਦੁੱਧ, ਜੀ ਹਾਂ, ਮਾਸਾਹਾਰੀ ਦੁੱਧ, ਕਿਉਂਕਿ ਭਾਰਤ ਇੱਕ ਸੱਭਿਆਚਾਰਕ ਤੇ ਧਾਰਮਿਕ ਜੋ ਕਿ ਦੇਸ਼ ਹੈ, ਇੱਥੇ ਦੇ ਲੋਕ ਜਿਹੜੇ ਨੇ ਉਹ ਗਊ ਮਾਤਾ ਦੀ ਇੱਥੋਂ ਤੱਕ ਕਿ ਪੂਜਾ ਕਰਦੇ ਨੇ, ਇੱਕ ਰੱਬ ਦਾ ਰੂਪ ਮੰਨਦੇ ਨੇ, ਪਰ ਉੱਥੇ ਜੇਕਰ ਮਾਸਾਹਾਰੀ ਦਾ ਨਾਮ ਲਿਆ ਜਾਵੇ ਤਾਂ ਚਿੰਤਾ ਦਾ ਵਿਸ਼ੇ ਜ਼ਰੂਰ ਬਣ ਜਾਂਦਾ ਹੈ। ਦਰਅਸਲ ਭਾਰਤ ਨੇ ਸੱਭਿਆਚਾਰਕ, ਧਾਰਮਿਕ ਚਿੰਤਾਵਾਂ, ਖੇਤੀਬਾੜੀ ਅਤੇ ਡੈਰੀ ਖੇਤਰ ਦੀ ਰੱਖਿਆ ਦੇ ਲਈ ਅਮਰੀਕੀ ਡੈਰੀ ਉਤਪਾਦਾਂ ਨੂੰ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਇਸ ਦੇ ਉੱਤੇ ਅਜੇ ਵੀ ਚਰਚਾਵਾਂ ਚੱਲ ਰਹੀਆਂ ਨੇ। ਦਰਅਸਲ ਮਾਸਾਹਾਰੀ ਦੁੱਧ ਨੂੰ ਅਜਿਹੀਆਂ ਗਾਵਾਂ ਦਾ ਦੁੱਧ ਕਿਹਾ ਜਾ ਰਿਹਾ ਹੈ ਜੋ ਕਿ ਮਾਸਾਹਾਰੀ ਚਾਰਾ ਖਾਂਦੀਆਂ ਨੇ, ਯਾਨੀ ਕਿ ਗਾਵਾਂ ਨੂੰ ਮਾਸ ਦਿਆ ਜਾਂਦਾ ਹੈ। ਤਾਂ ਭਾਰਤ ਦੇ ਵਿੱਚ ਗਾਵਾਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਇੱਥੇ ਵੱਡੀ ਗਿਣਤੀ ਦੇ ਵਿੱਚ ਸ਼ਾਕਾਹਾਰੀ ਲੋਕ ਰਹਿੰਦੇ ਨੇ, ਜਿਸ ਕਾਰਨ ਮਾਸਾਹਾਰੀ ਦੁੱਧ ਅਸਵੀਕਾਰਯੋਗ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਜਦੋਂ ਗਾਂ ਇੱਕ ਸ਼ਾਕਾਹਾਰੀ ਜਾਨਵਰ ਹੈ ਤਾਂ ਉਹਨਾਂ ਨੂੰ ਮਾਸਾਹਾਰੀ ਕਿਵੇਂ ਖਵਾਇਆ ਜਾ ਰਿਹਾ ਹੈ ਤੇ ਕੀ ਇਹ ਸੱਚਮੁੱਚ ਦੁੱਧ ਦੀ ਗੁਣਵੱਤਾ ਦੇ ਵਿੱਚ ਸੁਧਾਰ ਕਰਦਾ ਹੈ? ਤਾਂ ਉਹ ਜਾਣਦੇ ਹਾਂ ਇਹਨਾਂ ਸਵਾਲਾਂ ਦੇ ਆਖਿਰ ਜਵਾਬ ਕੀ ਨੇ, ਕੀ ਕੁਝ ਲੋਕ ਕਹਿੰਦੇ ਨੇ ਤੇ ਮਾਹਿਰ ਕਹਿੰਦੇ ਨੇ। ਦਰਅਸਲ ਗਾਵਾਂ ਨੂੰ ਮਾਸਾਹਾਰੀ ਕਿਵੇਂ ਜੋ ਕਿ ਖਵਾਇਆ ਜਾਂਦਾ ਹੈ, ਸਭ ਤੋਂ ਪਹਿਲਾਂ ਸਵਾਲ ਇਹ ਹੈ। ਦਰਅਸਲ ਗਾਂ ਇੱਕ ਸ਼ਾਕਾਹਾਰੀ ਜਾਨਵਰ ਹੈ, ਜਿਸ ਦੀ ਕਿ ਭਾਰਤ ਦੇ ਵਿੱਚ ਇਸ ਨੂੰ ਚਾਰਾ, ਹਰਾ ਘਾਹ, ਮੱਕੀ, ਦਾਲਾਂ ਅਤੇ ਕਣਕ ਦੇ ਦਾਣੇ ਖੁਆਏ ਜਾਂਦੇ ਨੇ। ਹਾਲਾਂਕਿ ਅਮਰੀਕਾ ਅਤੇ ਯੂਰਪੀਅਨ ਦੇਸ਼ਾਂ ਦੇ ਵਿੱਚ ਗਾਂ ਦੇ ਚਾਰੇ ਦੇ ਵਿੱਚ ਜਾਨਵਰਾਂ ਦਾ ਮਾਸ ਅਤੇ ਖੂਨ ਮਿਲਾਇਆ ਜਾਂਦਾ ਹੈ। ਤਾਂ ਕੁਝ ਮੀਡੀਆ ਰਿਪੋਰਟਾਂ ਦੇ ਅਨੁਸਾਰ, ਜੋ ਸੂਤਰਾਂ ਦੇ ਹਵਾਲੇ ਤੋਂ ਹੈ, ਉਹਨਾਂ ਦੇ ਅਨੁਸਾਰ ਮਾਸਾਹਾਰੀ ਦੁੱਧ ਦੇ ਲਈ ਗਾਂ ਦੇ ਚਾਰੇ ਦੇ ਵਿੱਚ ਸੂਰ, ਮੱਛੀ, ਮੁਰਗੀ, ਗਾਂ, ਬਿੱਲੀ ਅਤੇ ਇੱਥੋਂ ਤੱਕ ਕਿ ਕੁੱਤੇ ਦਾ ਮਾਸ ਵੀ ਮਿਲਾਇਆ ਜਾਂਦਾ ਹੈ। ਉਹਨਾਂ ਨੂੰ ਪ੍ਰੋਟੀਨ ਦੇ ਲਈ ਸੂਰ ਅਤੇ ਘੋੜੇ ਦਾ ਖੂਨ ਵੀ ਦਿੱਤਾ ਜਾਂਦਾ ਹੈ। ਯਾਨੀ ਕਿ ਇੱਕ ਤਾਕਤਵਰ ਹੋਣ ਦੇ ਲਈ ਇੰਨਾ ਸਭ ਕੁਝ ਕੀਤਾ ਜਾ ਰਿਹਾ ਹੈ। ਤਾਂ ਇਹਨਾਂ ਜਾਨਵਰਾਂ ਦੇ ਵਿੱਚ ਭਾਰ ਵਧਾਉਣ ਦੇ ਲਈ ਚਰਬੀ ਦਾ ਇੱਕ ਹਿੱਸਾ ਵੀ ਸ਼ਾਮਿਲ ਹੈ। ਇਸ ਕਿਸਮ ਦੀ ਖੁਰਾਕ ਨੂੰ ਬਲੱਡ ਮੀਲ ਕਿਹਾ ਜਾਂਦਾ ਹੈ, ਤਾਂ ਜਿਸ ਨੂੰ ਕਿ ਲਾਈਸਿਨ ਨਾਮਕ ਅਮੀਨੋ ਐਸਿਡ ਦਾ ਇੱਕ ਚੰਗਾ ਸਰੋਤ ਵੀ ਮੰਨਿਆ ਜਾਂਦਾ ਹੈ। ਹੁਣ ਇਹ ਹੈ ਕਿ ਮਾਸਾਹਾਰੀ ਦੁੱਧ ਦੀ ਗੁਣਵੱਤਾ ਕੀ ਹੈ। ਗਾਂ ਦੇ ਸਰੀਰ ਦੇ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਦੇ ਵਿੱਚ ਲਗਭਗ 9 ਕਿਸਮਾਂ ਦੇ ਅਮੀਨੋ ਐਸਿਡ ਹੁੰਦੇ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਹੈ ਲਾਈਸਿਨ ਅਤੇ ਮੈਥੀਓਨਾਈਨ ਨੇ। ਤਾਂ ਇਹ ਮੰਨਿਆ ਜਾਂਦਾ ਹੈਗਾ ਕਿ ਬਲੱਡ ਮੀਲ ਲਾਈਸਿਨ ਨਾਮਕ ਅਮੀਨੋ ਐਸਿਡ ਦਾ ਇੱਕ ਚੰਗਾ ਸਰੋਤ ਹੈ। ਇਸ ਤੋਂ ਇਲਾਵਾ ਜਾਨਵਰਾਂ ਦੇ ਮਾਂਸ ਅਤੇ ਹੱਡੀਆਂ ਨੂੰ ਫੀਡ ਦੇ ਵਿੱਚ ਸ਼ਾਮਿਲ ਕਰਨ ਦੇ ਨਾਲ ਵੀ ਗਾਂ ਤੋਂ ਪ੍ਰਾਪਤ ਦੁੱਧ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੱਧ ਜਾਂਦੀ ਹੈ। ਅਜਿਹੀ ਸਥਿਤੀ ਦੇ ਵਿੱਚ ਦੁੱਧ ਦੀ ਗੁਣਵੱਤਾ ਵਧਾਉਣ ਲਈ ਅਮਰੀਕਾ, ਬ੍ਰਾਜ਼ੀਲ ਅਤੇ ਯੂਰਪੀ ਦੇਸ਼ਾਂ ਦੇ ਵਿੱਚ ਗਾਵਾਂ ਦੇ ਲਈ ਵੱਡੇ ਪੱਧਰ ਦੇ ਉੱਤੇ ਅਜਿਹਾ ਚਾਰਾ ਤਿਆਰ ਕੀਤਾ ਜਾਂਦਾ ਹੈ। ਪਰ ਤੁਹਾਡੇ ਹਿਸਾਬ ਦੇ ਨਾਲ ਕੀ ਇਹ ਸਹੀ ਹੈਗਾ ਕਿ ਗਾਵਾਂ ਨੂੰ ਚਾਰਾ ਦੇਣਾ ਚਾਹੀਦਾ ਹੈ ਜਾਂ ਫਿਰ ਮਾਂਸ ਦੇਣਾ ਚਾਹੀਦਾ ਹੈ? ਇਹ ਸ਼ਾਇਦ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਇਸ ਗੱਲ ਨੂੰ ਬਖੂਬੀ ਜਾਣਦੀ ਹਾਂ। ਪਰ ਜੋ ਮੀਡੀਆ ਹਵਾਲੇ ਤੋਂ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਤੇ ਯੂਰਪੀਅਨ ਦੇਸ਼ਾਂ ਦੇ ਵਿੱਚ ਗਾਂ ਨੂੰ ਚਾਰੇ ਦੇ ਵਿੱਚ ਮਾਂਸ ਦਿੱਤਾ ਜਾਂਦਾ। ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।